ਹੁਣ ਸੋਚਣ ਵਾਲੀ ਗੱਲ ਹੈ ਵੀ ਜੇ ਹਰਮੰਦਰ ਆਮ ਹੋਵੇ, ਸਰੋਵਰ ਕੇਵਲ ਨਹਾਉਣ ਲਈ ਹੋਵੇ, ਆਂਹਦੇ ਨੇ ਨਾ ਪ੍ਰਚਾਰਕ, ਉਹ ਆਂਹਦੇ ਜੀ ਜਾਤ ਪਾਤ ਜ਼ਿਆਦਾ ਸੀ, ਮਹਾਰਾਜ ਨੇ ਸਾਰਿਆਂ ਨੂੰ ਇੱਕ ਸਰੋਵਰ 'ਚ ਇਸ਼ਨਾਨ ਕਰਨ ਲਈ ਕਿਹਾ ਵੀ ਜਾਤ ਪਾਤ ਦਾ ਰੌਲਾ ਨਾ ਰਵੇ, ਪਾਣੀ ਦੀ ਕਿੱਲਤ ਸੀ, ਲੋਕ ਪਾਣੀ ਪੀ ਲਿਆ ਕਰਨ, ਚੁੱਭੀਆਂ ਲਾ ਲਿਆ ਕਰਨ। ਇਹਨਾਂ ਨੂੰ ਬੰਦਾ ਪੁੱਛੇ ਵੀ ਖੂਹ ਬਥੇਰੇ ਲਵਾਏ ਨੇ ਗੁਰਾਂ ਨੇ ਨਹਾਉਣ ਲਈ, ਪਾਣੀ ਪੀਣ ਲਈ। ਜੇ ਵਾਕਿਆ ਹੀ ਸਰੋਵਰ ਕੁਝ ਨਹੀਂ ਹੈ, ਬਾਬਾ ਦੀਪ ਸਿੰਘ ਨੂੰ ਕਦੇ ਵੀ ਕਲਮ ਰੱਖ ਕੇ ਖੰਡਾ ਨਹੀਂ ਸੀ ਫੜਨਾ ਚਾਹੀਦਾ। ਉਹ ਪਾਣੀ ਦਾ ਚੁਬੱਚਾ ਹੀ ਤੇ ਪੂਰਿਆ ਇਹਨਾਂ ਦੇ ਹਿਸਾਬ ਨਾਲ। ਨਵਾਂ ਚੁਬੱਚਾ ਬਣਾ ਲਓ। ਲਕੀਰ ਸਾਹਿਬ ਗੁਰਦੁਆਰਾ ਵੇਖਿਆ ਨਾ, ਤਰਨਤਾਰਨ ਸਾਹਿਬ, ਉੱਥੇ ਪਹੁੰਚਦੇ ਨੇ, 5000 ਦੇ ਕਰੀਬ ਸਿੰਘ ਇਕੱਠਾ ਹੋ ਗਿਆ। ਉਹ ਖੰਡਾ ਲੈ ਕੇ ਤੇ ਉੱਥੇ ਇੱਕ ਲਕੀਰ ਖਿੱਚ ਦਿੱਤੀ ਹੈ। ਇੱਕ ਇੰਗਲਿਸ਼ ਦਾ ਵਿਦਵਾਨ ਉਹ ਜ਼ਿਕਰ ਕਰਦਾ, ਕਹਿੰਦਾ ਲਕੀਰ ਖਿੱਚ ਕੇ ਨਾ ਬਾਬਾ ਦੀਪ ਸਿੰਘ ਕਹਿੰਦੇ, "Only those warriors who love Harmandir Sahib more than their lives should come forward." ਜਿਨ੍ਹਾਂ ਨੂੰ ਹਰਮੰਦਰ ਪਿਆਰਾ, ਲਕੀਰੋਂ ਪਾਰ ਹੋ ਜਾਓ, ਜਿਨ੍ਹਾਂ ਨੂੰ ਜਾਨ ਪਿਆਰੀ ਹੈ, ਘਰ ਪਿਆਰਾ, ਪਿੱਛੇ ਰਹਿ ਜਾਓ। ਕਹਿੰਦੇ ਐਸੀ ਖੇਡ ਸੀ ਸਿੰਘਾਂ ਦੀ, ਸਾਰੇ ਹੀ ਲਕੀਰੋਂ ਪਾਰ ਹੋ ਗਏ। ਹਰਮੰਦਰ ਪਿਆਰਾ ਹੈ, ਕਹਿੰਦੇ ਘਰ ਦੀ ਕੋਈ ਗੱਲ ਨਹੀਂ। ਇਹਦਾ ਮਤਲਬ ਉਹ ਆਮ ਇਮਾਰਤ ਨਹੀਂ ਹੈ ਘਰ ਵਰਗੀ, ਮੁਕੱਦਸ ਜਗ੍ਹਾ ਹੈ ਪਰਮੇਸ਼ਵਰ ਦੀ।